ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਚਲੋ ਠੀਕ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਤਿੰਨੇ ਸੂਏ ਸਵਾਏ ਆ। ਆਪਾਂ ਪਹੁੰਚੇ ਆ ਬਾਈ ਤਜਿੰਦਰ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਬਾਈ ਜੀ। ਹੋਰ ਠੀਕ ਠਾਕ ਪਰਿਵਾਰ?
ਹਾਂਜੀ, ਵਧੀਆ ਜੀ।
ਇਹ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਤਰਜਿੰਦਰ ਸਿੰਘ ਜੋ, ਪਿੰਡ ਗਮਾਨਪੁਰਾ, ਤਹਿ- ਤਹਿਸੀਲ ਅਟਾਰੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਠੀਕ ਆ ਜੀ। ਤੇ ਬਾਈ ਆਪਣਾ ਵਪਾਰ ਦਾ ਹੀ ਕੰਮ ਆ ਫਿਰ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਕੰਮ।
ਠੀਕ ਆ ਜੀ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਆ, ਦੱਸਿਓ ਇਹਦੇ ਬਾਰੇ।
ਇਹ ਥੱਲੇ ਵੀਰ ਜੀ ਦੁੱਧ ਹੋਊਗਾ ਕੋਈ ਪੱਕਾ ਅੱਠ ਕਿਲੋ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਇਹ ਡੇਢ ਦੋ ਮਹੀਨੇ ਹੋ ਗਏ ਸੂਈ ਨੂੰ।
ਅੱਛਾ ਅੱਛਾ, ਠੀਕ ਆ ਜੀ।
ਹਾਂਜੀ ਵੀਰ ਜੀ, ਗਾਵਾਂ ਵਾਂਗੂ ਚੁੱਪ ਬਹਿ ਭਾਵੇਂ ਦੇ ਥਾਪੀ ਮਾਰ ਕੇ।
ਅੱਛਾ ਅੱਛਾ,
ਹਾਂਜੀ, ਆ ਵੇਖੋ।
ਦਿਖਾ ਦਿਓ ਮਾੜਾ ਜਿਹਾ।
ਲਓ ਬਾਈ ਜੀ, ਸੀਲੀਆਂ ਸੂਲੀਆਂ ਕਰੋ ਚੈੱਕ, ਬਹੁਤ ਹੀ ਜ਼ਿਆਦਾ।
ਹਾਂ ਹਾਂ, ਆ ਵੇਖੋ
ਤੇ ਧਾਰ ਤੇ ਪਸਮ ਦੀ ਫਿਰ।
ਧਾਰ ਤੇ ਵੀਰ ਜੀ, ਭਾਵੇਂ ਪਿੱਛੋਂ ਦੀ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਜਾਓ, ਉੱਦਾਂ ਹੀ ਸੀਲ, ਠੰਡੀ ਸੀਲ ਆ ਵੇਖੋ।
ਲਓ ਬਾਈ ਜੀ, ਸੀਲੀਆਂ ਸੂਲੀਆਂ। ਤੇ ਇਹ ਕਿੰਨਵਾਂ ਸੂਆ ਸੂਈ ਆ ਬਾਈ?
ਪਹਿਲੇ ਸੂਏ ਵੀਰ ਜੀ।
ਪਹਿਲਾ ਹੀ ਸੂਆ। ਤੇ ਸੱਜਰ ਨੇ ਕਿੰਨਾ ਭਰਿਆ ਹੋਊਗਾ?
ਹਾਂਜੀ, ਦਸ ਕਿਲੋ ਮੈਂ ਸੱਜਰੀ ਅਜੇ, ਬੱਚਾ ਮਰ ਗਿਆ।
ਮਤਲਬ ਦੋ ਮਹੀਨੇ ਹੋ ਗਏ ਆ।
ਹਾਂਜੀ
ਠੀਕ ਆ, ਤੇ ਦਸ ਕੁ ਲੀਟਰ ਚਵਾਇਆ ਇਹਨੇ ਸੱਜਰ ਨੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਠੀਕ ਆ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਥੋੜ੍ਹਾ ਜਿਹਾ ਡਰਦੀ ਜ਼ਰੂਰ ਆ, ਬਾਕੀ ਬਹੁਤ ਹੀ ਕਰਮ ਵਾਲੀ ਚੰਗੀ ਆ, ਹੈ ਵੀ ਜੈਡ ਬਲੈਕ ਆ ਗਈ ਜੇ।
ਧਿਆਨ ਨਾਲ ਬਾਊ
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਹੈ ਵੀ ਲੋਹੀ ਦੀ ਜੋ।
ਤੇ ਲੋਹੀ ਬਾਈ ਕਹਿੰਦਾ ਕਿ ਆ ਗਈ, ਤੇ ਲੋਹਾ ਪਸ਼ੂ ਬਹੁਤ ਹੀ ਜ਼ਿਆਦਾ ਕਰਮ ਵਾਲਾ ਹੁੰਦਾ ਵਾ। ਤੇ ਸਿੰਗ ਕੁਆਲਿਟੀ ਤੇ ਫੇਸ ਫੂਸ ਵੀ ਬਹੁਤ ਚੰਗਾ ਵਾ, ਐ ਨਿੱਕਾ ਜਿਹਾ ਫੇਸ। ਤੇ ਬਾਈ ਹੁਣਾਂ ਦੀ ਲੱਗੀ ਆਪਾਂ ਪਹਿਲੀ ਵੀਡੀਓ ਬਣਾਉਣ, ਤੇ ਰੇਟ ਬਾਈ ਕਹਿੰਦਾ ਬਿਲਕੁਲ ਆਪਾਂ ਜਾਇਜ਼ ਪਾਵਾਂਗੇ। ਤੇ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਉਹਦੇ
ਚਲੋ ਕਰਮਾਂ ਵਾਲੀਏ।
ਇਧਰੋਂ ਅੱਗੇ ਤੋਂ ਕਰਾਂਗੇ। ਲਓ ਬਾਈ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਚੈੱਕ ਕਰ ਸਕਦੇ। ਤੇ ਫੇਸ ਫੂਸ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਨਿੱਕਾ ਜਿਹਾ ਫੇਸ ਆ ਤੇ ਸਿੰਗ ਸੁੰਗ ਵੀ ਚੰਗਾ ਵਾ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਪੈਂਹਠ ਹਜ਼ਾਰ।
ਅੱਛਾ ਜੀ, ਮਾਨ ਤਾਨ ਕਰੀਏ,
ਹਾਂਜੀ, ਮਾਨਤਨ ਕਰਦਾ ਪੰਜ ਸੌ ਰੁਪਏ ਛੋਟ।
ਕਰ ਦਈਏ ਪੰਜ ਸੌ ਤੋਂ ਵੱਧ ਥੋੜ੍ਹਾ ਜਿਹਾ ਛੱਡ ਦਈਏ, ਹਜ਼ਾਰ ਦੋ ਹਜ਼ਾਰ ਕਿਰਾਏ ਜੋਗਾ।
ਕਿੰਨਾ ਦੱਸ ਦਿਓ ਤੁਸੀਂ? ਚਲੋ ਤਰੇਹਠ ਹਜ਼ਾਰ ਦੀ ਲਾਸਟ ਛੱਡ ਦਾਂਗੇ।
ਠੀਕ ਆ। ਲਓ ਬਾਈ ਜੀ, ਤਰੇਹਠ ਹਜ਼ਾਰ।
ਇਹ ਵੀ ਜੀ ਲੈਣ ਦੇਣ ਜੋ ਤਰੇਹਠ ਹਜ਼ਾਰ ਲਾਸਟ।
ਠੀਕ ਆ, ਠੀਕ ਆ। ਲਓ ਬਾਈ, ਬਿਲਕੁਲ ਜਿਹੜਾ ਨਾਰਮਲ ਰੇਟ ਆ ਬਾਈ ਦਾ।
ਠੰਡੀ ਧੀਰੀ ਜੋ ਧਾਰ ਤੇ ਮਿਲਦੀ ਜੋ,
ਠੀਕ ਆ ਜੀ, ਦੋਵੇਂ ਟਾਈਮ ਧਾਰ ਤੇ ਹੀ।
ਧਾਰ ਤੇ ਦੋਵੇਂ ਟਾਈਮ।
ਠੀਕ ਆ, ਠੀਕ ਆ ਜੀ। ਲਓ ਬਾਈ ਜੀ, ਜਿਹੜਾ ਵੀਰ ਭਰਾ ਲੈ ਗਿਆ ਤੇ ਚੰਗੀ ਸੇਵਾ ਵਾਲਾ ਤੇ ਦੁੱਧ ਚੰਗਾ ਅਜੇ ਵੀ ਕਰ ਜੂਗੀ। ਤੇ ਆਜੋ ਬਾਈ ਦੂਜੇ ਨੰਬਰ ਤੇ। ਬਈਆ ਵੈੜ ਬਾਰੇ ਦੱਸਿਓ। ਹਾਂ, ਅੱਛਾ ਜੀ, ਕੱਲ੍ਹ ਦੀ ਸੂਈ ਆ ਜੇ?
ਇਹ ਵੈੜ ਵੀ ਕੱਲ ਸੂਈ ਜੋ। ਹਾਂਜੀ, ਕੱਲ ਦੀ ਸੂਈ, ਕੱਲ ਰਾਤ, ਮਤਲਬ ਅੱਜ ਦੂਜਾ ਦਿਨ ਹੈ।
ਠੀਕ ਠੀਕ ਆ, ਠੀਕ ਆ। ਤੇ ਕਿੰਨਾ ਕੁ ਬੋਲਾ ਕੱਢਿਆ?
ਬਾਰਾਂ ਬਾਰਾਂ ਕਿਲੋ ਬੋਲਾ ਹੋਊਗਾ ਜੀ।
ਅੱਛਾ ਜੀ, ਤੇ ਕਿੰਨਾ ਕੱਢ ਜੂ ਦੁੱਧ?
ਹਾਂਜੀ, ਦੁੱਧ ਸੋਲਾਂ ਸਤਾਰਾਂ ਕਿਲੋ ਕਰ ਦੂ ਰਮਾਨ ਨਾਲ। ਆ ਵੱਛੀ ਵੇਖੋ ਕਿੱਡੀ ਤਗੜੀ।
ਤੇ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ।
ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ ਜੇ, ਤੇ ਕੱਦ ਕਾਠ ਜਿਹੜਾ ਵੈੜ ਦਾ ਚੰਗਾ ਆ ਗਿਆ, ਤੇ ਸੋਲਾਂ ਤੋਂ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਇਹ ਭਰ ਜੂਗੀ। ਤੇ ਇਹਨੂੰ ਵੀ ਖੋਲੋ ਬਾਈ ਜੀ ਫਿਰ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ।
ਜਰਸੀ ਪੰਜਾਬ ਵਾਲੀ।
ਕਰਾਓ।
ਨਹੀਂ, ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ।
ਠੀਕ ਆ। ਲਓ ਭਾਜੀ, ਜਰਸੀ ਆ ਗਈ ਹੈ। ਜਰਸੀਆਂ ਨੂੰ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਆ ਗਿਆ, ਥਣ ਵੀ ਐਨ ਕੱਲਾ ਕੱਲਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਆ ਗਿਆ।
ਮਗਰ ਫੀਮੇਲ ਕਾ।
ਅੱਜ ਬਾਈ ਜੀ ਆਹ ਵਾਲਾ ਫੀਮੇਲ ਕਾਫ ਜੇ, ਤੇ ਇਹ ਵੀ ਚੰਗੇ ਸੀਮਨ ਦੀ ਆ ਗਈ ਆ ਪਿੱਛੇ, ਜੇ ਕੋਈ ਭਰਾ ਸਾਂਭ ਕਰ ਲੂਗਾ ਤੇ ਇਹ ਵੀ ਚੰਗੀ ਬਣ ਜੂਗੀ।
ਵੇਲ ਵੇਖੋ ਕਿੰਨੀ ਲੰਮੀ।
ਤੇ ਬਾਈ ਮਾੜਾ ਜਿਹਾ ਪਰੇ ਕਰੀਏ, ਇਹਦਾ ਥਣ ਥੁਣ ਦਿਖਾਈਏ।
ਪਿੱਛੋਂ ਤੇ
ਇਧਰੋਂ ਦਿਖਾ ਦੇ।
ਤੇ ਪਸਮ ਕੇ ਥਣ ਚੰਗਾ ਕਰ ਲੈਂਦੀ।
ਪੂਰਾ ਵੀਰ ਜੀ।
ਠੀਕ ਆ, ਠੀਕ ਆ। ਲਓ ਬਾਈ ਜੀ, ਥਣ ਥੁਣ ਜਿਹੜਾ ਬਹੁਤ।
ਠੰਡੀ ਤੇਰੀ, ਕੋਈ ਵੰਗਾ ਲੋ ਪਾਉਣ ਦੀ ਲੋੜ ਨਹੀਂ, ਸਹੀ ਠੰਡੀ ਤੇਰੀ ਆ ਵੇਖੋ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਇਹ ਵੀ ਸੀ
ਹੱਥ ਹੁੱਥ ਫੇਰ ਕੇ ਦਿਖਾ ਦਿਓ।
ਠੰਡੀ ਵੇ ਲਓ, ਕੋਈ ਵੰਗਾ ਨਹੀਂ ਪਾਉਣ ਦੀ ਲੋੜ।
ਸੀਲੀਆਂ ਸੂਲੀਆਂ ਇਹ ਚ ਵੀ ਬੈਠ ਚ ਕਾਫੀ ਆ ਤੇ ਪਸਮ ਕੇ ਥਣ ਥੁਣ ਚੰਗਾ ਕੱਢ ਲੈਂਦੀ ਆ।
ਹਾਂਜੀ,
ਤੇ ਚਵਾਈ ਚੁਈ ਦੀ ਇੱਕ ਨੰਬਰ ਆ।
ਓਕੇ ਓਕੇ ਵੀਰ ਜੀ, ਆ ਵੇਖੋ।
ਠੀਕ ਹੈ, ਠੀਕ ਹੈ ਜੀ।
ਓਕੇ ਆ ਵੇਖ, ਚਵਾ ਦਿੰਦੇ, ਥਣ ਪੂਰਾ ਹੱਥ ਚ ਆਉਂਦਾ ਜੀ।
ਲਓ ਬਾਈ ਜੀ, ਥਣ ਥੁਣ ਚੰਗਾ ਵਾ ਤੇ ਧਾਰਾਂ ਧੁਰਾਂ ਵੀ ਐਨ ਗੋਲ ਆ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਜੀ।
ਇਹਦਾ ਵੀ ਪੈਂਹਠ ਨਹੀਂ ਕਰੀਏ ਮਾਨਤਾਨ ਚੋਂ ਹੀ।
ਹਾਂਜੀ, ਕਰਦਾ ਵੀਰ ਜੀ, ਫੁੱਲ ਮਾਨ ਕਰਾਂ, ਵੀਰ ਭਰਾ ਫੋਨ ਕਰੇ।
ਅੱਛਾ, ਦੱਸ ਦੀ ਹਾਂ ਨਾ ਮੈਂ ਤੈਨੂੰ।
ਹਾਂਜੀ, ਕਰਦਾ ਮਾਨ ਵੀਰ ਜੀ, ਫੁੱਲ ਮਾਨ ਕਰਾਂ।
ਠੀਕ ਆ। ਲਓ ਬਾਈ ਜੀ, ਮੌਕੇ ਤੇ ਬਾਈ ਕਹਿੰਦਾ ਕਿ ਪੂਰਾ ਮਾਨ ਤਾਨ ਕਰ ਦਾਂਗੇ। ਤੇ ਆਜੋ ਬਾਈ ਹੁਣ ਤੀਜੇ ਨੰਬਰ ਤੇ। ਬਾਈ ਆਹ ਵੈੜ ਬਾਰੇ ਦੱਸੋ। ਹਾਂ।
ਇਹ ਸੂਈ ਨੂੰ ਵੀਰ ਜੀ ਚਾਰ ਦਿਨ ਹੋਏ ਜੋ।
ਅੱਛਾ ਜੀ,
ਇਹਦੇ ਥੱਲੇ ਦੁੱਧ ਵੀ ਮੌਜੂਦਾ ਹੁਣ ਬਾਰਾਂ ਤੇਰਾਂ ਕਿਲੋ ਲਾ ਲਓ, ਪੱਕਾ ਹੋਊਗਾ।
ਪੱਕਾ ਗਰੰਟੀ ਵਾਲਾ?
ਹਾਂਜੀ, ਗਰੰਟੀ ਵਾਲਾ।
ਠੀਕ ਆ ਜੀ। ਲਓ ਬਾਈ ਜੀ, ਤੇਰਾਂ ਲੀਟਰ ਆ ਵੈੜ ਦੇ ਕੋਲ ਤੇ ਇਹ ਵੀ ਚੌਵਾਂ ਕੁ ਦਿਨਾਂ ਦੀ ਸੂਈ ਆ ਤੇ ਇਹ ਡਰਦੀ ਆ ਥੋੜਾ ਜਿਹਾ ਹਨਾ।
ਹਾਂਜੀ,
ਹੂੰ।
ਇਹਦੇ ਮਗਰ ਵੀਰ ਜੀ ਜਰਸੀ ਵੱਛੀ ਜੋ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਆਪ ਦੇਸੀ ਏ?
ਦੇਸੀ ਕ੍ਰਾਸ।
ਠੀਕ ਆ, ਠੀਕ ਆ ਜੀ। ਤੇ ਇਹ
ਜਰਸੀ ਪਿਓਰ ਦੇ ਟੀਕਾ ਭਰਾਇਆ ਕਿਸੇ ਨੇ।
ਠੀਕ ਆ। ਲਓ ਬਈ, ਜਰਸੀ ਦੀ ਵੱਛੀ ਪਿਓਰ ਆ ਗਈ ਜੇ ਤੇ ਫੇਸ ਫੂਸ ਬੜਾ ਚੰਗਾ ਤੇ ਇਹ ਵੀ ਕਰਮ ਵਾਲੀ ਜੇ ਕੋਈ ਸਾਂਭ ਲੂਗਾ ਤੇ ਇਹ ਵੀ ਗਾਂਹ ਕਿਤੇ ਚੰਗੀ ਤਿਆਰ ਹੋ ਜੂਗੀ। ਤੇ ਥਣ ਥੁਣ ਜਿਹੜਾ ਵੈੜ ਦਾ ਬਹੁਤ ਹੀ ਚੰਗਾ ਲੱਗਾ ਐਨ ਗਿੱਠ ਗਿੱਠ ਤੇ ਹੀ। ਇਹ ਭਾਜੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਹੋਊਗੇ ਦੂਜੇ ਸੂਏ ਦੀ।
ਠੀਕ ਆ। ਲਓ ਭਾਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ।
ਆ ਵੱਛੀ ਵਿਖਾਓ ਵੀਰ ਜੀ, ਮੱਥੇ ਤੇ ਵੇਖ ਲੱਡੂ, ਪਿਓਰ ਜਰਸੀ ਜੋ।
ਠੀਕ ਆ ਜੀ।
ਹਾਂਜੀ, ਇਹ ਪੰਜਵਾਂ ਛੇਵਾਂ ਦਿਨ ਹੋਏ ਸੂਈ।
ਠੀਕ ਆ, ਠੀਕ ਆ। ਲਓ ਭਾਜੀ, ਫੇਸ ਫੂਸ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਵੱਛੀ ਦਾ।
ਆ ਲਓ ਮੱਥੇ।
ਇਹ ਥਣ ਭਾਂਡਾ।
ਵੀਰ ਜੀ ਚਵਾਈ ਵੀ ਛੇ ਵਜੇ ਦੀ ਹੋਈ ਸਵੇਰ ਦੀ, ਕੋਈ ਆਪਾਂ ਪਹਿਲਾਂ ਥਣਾਂ 'ਚ ਨਹੀਂ ਆਏ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਤੁਹਾਨੂੰ ਮੌਕੇ ਤੇ ਫੋਨ ਕੀਤਾ, ਤੁਸੀਂ ਆਂਦੇ ਇੱਥੇ ਆਏ ਤੇ ਮੈਂ ਵੀਡੀਓ ਬਣਾ ਦੋ।
ਹਾਂ, ਤੁਸੀਂ ਫੋਨ ਕੀਤਾ ਸੀ ਤੇ ਆ ਗਏ ਅਸੀਂ।
ਹਾਂਜੀ।
ਹਾਂਜੀ,
ਹਾਂਜੀ।
ਲਓ ਬਾਈ ਜੀ, ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਕਿੱਥੋਂ ਨੰਬਰ ਲਿਆ ਸੀ ਭਾਜੀ ਸਾਡਾ?
ਆ ਵੀਰ ਜੀ ਆਪਾਂ ਵਪਾਰੀਆਂ ਕੋਲ ਲਿਆ ਹੈ।
ਠੀਕ ਜੀ।
ਠੀਕ ਆ, ਠੀਕ ਆ ਜੀ। ਧਿਆਨ ਨਾਲ, ਧਿਆਨ ਨਾਲ।
ਲਓ ਬਈ, ਲਾਗੇ ਤੋਂ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ, ਉਹ ਵੀ ਦਿਖਾਉਂਦੇ ਆ। ਤੇ ਡਰਦੀ ਆ ਥੋੜਾ ਜਿਹਾ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਇਹ ਵੀਰ ਜੀ ਕੋਈ ਵੰਗਾ ਪਾਉਣ ਦੀ ਲੋੜ, ਠੰਡੀ ਪੂਰੀ ਠੰਡੀ ਸੀਲ, ਪੋਲੀ ਜੋ ਪੂਰੀ ਪੋਲੀ।
ਅੱਛਾ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਸੀਲੀਆਂ ਸੂਲੀਆਂ ਚ ਵੀ ਚੰਗੀਆਂ ਤੇ ਇਹਦੀ ਫੈਟ ਕੁਆਲਿਟੀ ਵੀ ਚੰਗੀ ਹੋਣੀ ਫਿਰ, ਹਨਾ?
ਮੋਗਾ ਫੈਂਟ ਵੀਰ ਜੀ ਪੂਰੀ ਮੋਗਾ ਹੀ ਆਉਂਦਾ ਜੋ ਵੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਪੂਰਾ ਮੁੱਲ ਥਣ,
ਠੀਕ ਹੈ, ਠੀਕ ਹੈ। ਲਓ ਜੀ, ਫੈਟ ਕੁਆਲਿਟੀ ਵੀ ਚੰਗੀ ਤੇ ਕੋਈ ਗਰਮੀ ਦੀ ਇਹਦੀ ਪਰਵਾਹ ਨਹੀਂ।
ਪੂਰੀ ਰਾਜੀ ਜੋ, ਕੱਦ ਕਾਠ ਪੂਰਾ।
ਠੀਕ ਹੈ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ।
ਇਹਦਾ ਵੀ ਪੈਂਹਠ ਹੀ।
ਹਾਂਜੀ,
ਤੇ ਇਹ ਹਾਂ ਨਾ?
ਹਾਂ ਨਾ ਇਹਦਾ ਬਾਹਠ ਹਜ਼ਾਰ ਦੀ।
ਠੀਕ ਹੈ। ਲਓ ਭਾਜੀ, ਬਾਹਠ ਹਜ਼ਾਰ ਦੀ। ਤੇ ਦੁੱਧ ਬਾਈ ਕਿੰਨਾ ਕਰ ਜੂਗੀ?
ਦੁੱਧ ਵੀਰ ਜੀ ਸੋਲਾਂ ਕਿਲੋ ਦਰਮਾਨ ਨਾ ਕਰ ਜੂ, ਮੇਰੇ ਪਰਸੋਂ ਤੱਕ ਮੈਂ ਸੋਲਾਂ ਲੀਟਰ ਚਵਾ ਦੂੰ।
ਠੀਕ ਆ ਜੀ।
ਹਾਂਜੀ, ਅਜੇ ਬੋਲਾ।
ਲਓ ਭਾਜੀ, ਬਾਈ ਦੇ ਕੋਲ ਵਹਿੜਾਂ ਚੰਗੀਆਂ ਵਾ ਤੇ ਝੋਟੀ ਵੀ ਚੰਗੀ ਆ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰ ਜਾਣਾ ਕਰਮ ਵਾਲੀਆਂ ਨੇ। ਤੇ ਕਹਿਣਾ ਬਾਈ ਜੀ ਹੋਰ ਕੁਝ?
ਬਸ ਵੀਰ ਜੀ, ਆਣ ਕੇ ਮਾਨ ਤਾਨ ਕਰਾਂਗੇ ਫੁੱਲ ਵੀਰ ਜੀ, ਤੇ ਮੌਕੇ ਤੇ ਆ ਕੇ ਚੋ ਕੇ ਵੇਖਣ ਆਪਣੀ ਮੈਡਮ।
ਅੱਛਾ ਜੀ, ਠੀਕ ਆ ਜੀ, ਜੋ ਕਿਹਾ ਉਹੀ ਨਿਕਲੂਗਾ।
ਹਾਂਜੀ, ਉਹ ਕੋਈ ਨਿਕਲੂ ਜੀ।
ਠੀਕ ਆ, ਠੀਕ ਆ। ਲਓ ਬਾਈ ਜੀ, ਬਾਈ ਕਹਿੰਦਾ ਕਿ ਸਾਡੇ ਪੀੜ੍ਹੀਆਂ ਤੋਂ ਚੱਲਦਾ ਹੁੰਦਾ ਵਪਾਰ ਤੇ ਅੱਜ ਤੱਕ ਜੋ ਕਿਹਾ ਉਹ ਅਗਲੇ ਦੇ ਘਰ ਵੱਧ ਹੀ ਨਿਕਲੂਗਾ, ਘੱਟ ਨਹੀਂ ਨਿਕਲੂਗਾ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।